ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬਿਲਕੁਲ ਲਾਗੇ ਪਿੰਡ ਆ ਵੀਰ ਜੀ ਉਹਨਾਂ ਦਾ ਪੰਜਗਰਾਈਂ, ਤੇ ਸੋਨੂੰ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਵਾ ਤੇ ਦੋ ਗੱਭਣਾਂ ਵਾ, ਤੇ ਸਾਰੀਆਂ ਤੁਹਾਨੂੰ ਜਰਸੀਆਂ ਹੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਕਰੀ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ ਜੀ। ਤੇ ਅੱਜ ਫਿਰ ਚਾਰ ਆ?
ਚਾਰ ਆ ਵੀਰ ਜੀ, ਦੋ ਸੂਈਆਂ ਜੇ।
ਅੱਛਾ, ਤੇ ਦੋ ਤੇ ਜੇ ਹੁਣੇ ਆਈਆਂ ਨਾ, ਗੱਡੀ ਵੀ ਬਾਹਰ ਹੀ ਲੱਗੀ ਆ ਹਲੇ।
ਹਾਂਜੀ, ਆਹ ਤੇ ਦੋ ਅਜੇ ਹੁਣੇ ਆਈਆਂ ਇਹ ਗੱਡੀ ਚੋਂ ਲਾਈਆਂ ਨੇ। ਹਾਂਜੀ ਹਾਂਜੀ,
ਠੀਕ ਆ, ਚਲੋ ਫਿਰ ਪਹਿਲਾਂ ਇਹੀ ਵਿਖਾ ਦਿੰਦੇ ਆ।
ਇਹੋ ਦਿਖਾ ਦਿਓ।
ਤੇ ਇਹਦੇ ਮਗਰ ਵੱਛੀ ਜੇ?
ਉਹ ਵੱਛੀ ਵੱਛੀ ਜੀ।
ਠੀਕ ਆ। ਕਿੰਨਾ ਕੁ ਚਿਰ ਹੋ ਗਿਆ ਹੋਊ ਇਹਨੂੰ ਸੂਈ ਨੂੰ?
ਵੀਰ ਜੀ, ਦਸ ਕੁ ਦਿਨ ਹੋ ਗਏ ਜੀ।
ਠੀਕ ਆ।
ਹਾਂਜੀ ਹਾਂਜੀ।
ਮਗਰ ਵੱਛੀ ਵੀ ਚੰਗੀ ਸੋਹਣੀ ਆ ਨਾ?
ਵੱਛੀ ਬਹੁਤ ਸੋਹਣੀ ਜੀ, ਪਿਓਰ ਜਰਸੀ ਵੱਛੀ ਮਗਰ।
ਜਰਸੀ ਵੱਛੀ ਆ ਇਹਦੇ ਮਗਰ, ਤੇ ਪੂਰੀ ਜਾਨ ਚ ਆ ਵੱਛੀ ਵੀ। ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ, ਗਾਂ ਦੇ ਕੋਲ?
ਵੀਰ ਜੀ, ਇਹਦੇ ਕੋਲ ਬੱਚੇ ਦਾ ਪਾ ਕੇ ਜਿਹਦੇ ਮਗਰਲੇ ਘਰ ਅਸੀਂ ਚੋਇਆ ਜੀ ਨਾ, ਪੰਦਰਾਂ ਕਿਲੋ ਚੋਇਆ, ਤੇ ਆਪਾਂ ਤੇਰਾਂ ਲੀਟਰ ਦੀ ਬੱਚੇ ਦੀ ਗਰੰਟੀ ਦੇਵਾਂਗੇ ਪਾ ਕੇ ਦੁੱਧ ਦੀ ਜੀ।
ਹਾਂਜੀ, ਪੱਕਾ ਦੁੱਧ ਜਿਹੜਾ
ਪੱਕਾ ਜੀ, ਬੱਚੇ ਦਾ ਪਾ ਕੇ ਤੇਰਾਂ ਕਿਲੋ ਹੋਊ। ਉਹਨਾਂ ਦੇ ਘਰ ਅਸੀਂ ਪੰਦਰਾਂ ਕਿਲੋ ਚੋ ਕੇ ਆਏ ਕਿ ਉੱਥੇ ਆਈਆਂ ਗੱਡੀ ਸਫ਼ਰ ਚ ਆਈਆਂ।
ਜਿਹੜਾ ਘਰੋਂ ਚਵਾ ਕੇ ਦੋਗੇ।
ਹੁਣ ਆਪਾਂ ਤੇਰਾਂ ਕਿਲੋ ਬੱਚੇ ਦਾ ਪਾ ਕੇ ਚਵਾ ਕੇ ਦੇਵਾਂਗੇ।
ਤੋਰੋ ਫਿਰ ਇਹਨੂੰ। ਬਾਕੀ ਅਜੇ ਹੁਣੇ ਆਈਆਂ, ਸਫ਼ਰ ਚੋਂ ਆਈਆਂ ਵਾ, ਇਹ ਹੁਣੇ ਹੀ ਲੱਥੀਆਂ ਗੱਡੀ ਚੋਂ। ਤੇਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਆ। ਬਾਕੀ ਅੱਗੇ ਕਿਸੇ ਵੀਰ ਨੇ ਚਵਾਈ ਕਰਕੇ ਖੜਨੀ।
ਬਾਕੀ ਠੰਡੀ ਠੁੰਡੀ ਵੀਰ ਜੀ ਬੜੀ ਹੈ, ਜਿੱਧਰ ਦੀ ਮਰਜ਼ੀ ਬਹਿ ਜਾਓ, ਇਹ ਨਹੀਂ ਵੀ ਕੋਈ ਲੱਤ ਮਾਰਨ ਵਾਲੀ ਹੈ।
ਠੀਕ ਹੈ ਜੀ। ਇਹ ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਮੁੱਲ ਵੀਰ ਜੀ ਬਾਹਰੋਂ ਸੂਇਆ ਡੰਗਰ ਤੇ ਮਿਲ ਨਹੀਂ ਰਿਹਾ, ਬੜੇ ਔਖੇ ਜਿਹੇ ਗੱਭਣਾਂ ਮਿਲਦੀਆਂ, ਸੂਇਆ ਤੇ ਬੜਾ ਘੱਟ ਲੱਭਣ ਡਿਆ।
ਹਾਂਜੀ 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 ਹਾਂਜੀ।
ਮੁੱਲ ਕਰ ਲਈਏ ਪੰਤਾਲੀ ਹਜ਼ਾਰ ਜੀ,
ਨਹੀਂ, ਵਿੱਚ ਜਾਇਜ਼ ਕਰ ਦਈਏ ਕਹੋ।
ਕਰ ਦੋ ਜਾਇਜ਼ ਤੁਸੀਂ ਜਿੰਨਾ ਕਰਨਾ।
ਕਿੰਨੇ ਦੀ ਦੇ ਦਈਏ?
ਚਾਲੀ ਦੇ ਦਈਏ ਜੀ,
ਚਲੋ ਚਾਲੀ ਚੋਂ ਛੋਟ ਛਾੜ ਕਰ ਦੋਗੇ?
ਦੋ ਘੱਟ ਵੀਰ ਜੀ ਦੇਵਾਂਗੇ ਜਿਹੜੀ ਹਾਂ ਨਾ ਚਾਲੀ ਤੋਂ ਅਠੱਤੀ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਅਠੱਤੀ ਹਜ਼ਾਰ ਦੀ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ। ਠੀਕ ਹੈ, ਬਾਕੀ ਚਲੋ ਕੋਈ ਫੋਨ ਲਾਵੇ।
ਬਾਕੀ ਮੌਕੇ ਤੇ ਮਾਨਤਾਨ ਕਰਾਂਗੇ ਵੀਰ ਭਰਾ ਫੋਨ ਲਾਊ ਕੋਈ।
ਤੇ ਇੱਕ ਆ ਜਿਹੜੀ ਗੱਭਣ ਆ, ਤਿਆਰ ਹੀ ਆ ਜਿਹੜੀ, ਇਹ ਵੀ ਬਸ ਥੋੜਾ ਟਾਈਮ ਇਹਨੇ ਖੜਨਾ ਸੂਣ ਚ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਵੀਰ ਜੀ, ਪਹਿਲੇ ਸੂਏ ਘਰ ਵਾਲਿਆਂ ਸੋਲਾਂ ਕਿਲੋ ਚੋਇਆ ਸੀ।
ਅੱਛਾ,
ਚਲੋ ਗਰਮੀ ਇੰਨਾ ਵੀ ਦੇਈ ਜਾਵੇ, ਬੜੀ ਵਧੀਆ ਗੱਲ ਹੈ ਗਰਮੀ ਦੇ ਵਿੱਚ ਵੀ।
ਹਾਂਜੀ ਹਾਂਜੀ,
ਇਹਨਾਂ ਦੇ ਕਰੂਗੀ ਨਾ ਹੱਸ ਕੇ, ਚਲੋ ਲੇਵੇ ਭੰਡਿਆਂ ਦੀ ਆ, ਰਾਜੀ ਰੂਜੀ ਆ, ਤਿਆਰ ਹੋਣੀ ਅਜੇ ਕੱਚੀ ਆ ਦਸ ਬਾਰਾਂ ਮਿੰਟ।
ਅਜੇ ਤਿਆਰ ਹੋਣੀ ਆ ਅਜੇ ਹਨਾ। ਠੀਕ ਆ, ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਹਾਂਜੀ
ਬਾਕੀ ਇਹ ਆ ਕਿ ਚਲੋ ਰਾਜੀ ਆ, ਸਾਂਭੀ ਸੁੰਭੀ ਚੰਗੀ ਆ ਮਗਰੋਂ।
ਹਾਂ, ਸਾਂਭ ਸੂਮ ਚੰਗੀ ਆ, ਸਾਂਭ ਦਾ ਹੀ ਦੁੱਧ ਹੋਣਾ ਜੀ।
ਹਾਂਜੀ ਹਾਂਜੀ, ਇਹ ਆ ਕਿ ਜੇ ਹੁਣੇ ਸਫ਼ਰ ਚੋਂ ਆਈਆਂ, ਉਹਦੇ ਕਰਕੇ ਅਜੇ ਥੋੜ੍ਹੀਆਂ ਭੁੱਖੀਆਂ ਭੁੱਖੀਆਂ ਲੱਗਣ ਦੀਆਂ ਆਪਾਂ ਨੂੰ। ਝੱਬੂ ਝੱਬੂ ਵੀ ਹੁਣੇ ਹੀ ਪਾਏ ਜਿਹੜੇ ਹਲੇ। ਆਹ ਗੱਡੀ ਲੱਗੀ ਬਾਹਰ, ਇਹ 'ਚ ਹੀ ਅਜੇ ਹੁਣੇ ਲੱਥੀਆਂ। ਜੋੜਾ ਹੁਣ ਆਇਆ, ਜੋੜਾ ਪਹਿਲਾਂ ਦਾ ਹੀ ਹੈ। ਬਾਕੀ ਸੂਣ ਤੱਕ ਚੰਗੀ ਤਿਆਰ ਹੋਣੀ ਆ, ਅਜੇ ਟਾਈਮ ਖੜਦੀ ਹੈ, ਜੇ ਪੁੜਿਆਂ ਪੁੜਿਆਂ ਤੋਂ ਆਪਾਂ ਦੇਖ ਸਕਦੇ, ਕੋਈ ਗੱਲ ਨਹੀਂ, ਅਜੇ ਟਾਈਮ ਲੈ ਜਾਣਾ ਇਹਨੇ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ, ਚੰਗਾ ਥਣ ਲੱਗਾ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ।
ਬਾਕੀ ਠੰਡੀ ਠੁੰਡੀ ਹੈਗੀ, ਠੰਡੀ ਠੁੰਡੀ ਵੀਰ ਜੀ ਇਹ ਵੀ ਬੜੀ ਹੈ, ਜਿਸ ਤਰ੍ਹਾਂ ਮਰਜ਼ੀ, ਇਹ ਨਹੀਂ ਕੋਈ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਇਹ ਦੇ ਦਈਏ ਪੰਜਾਹ ਦੀ ਜੀ।
ਪੰਜਾਹ ਚੋਂ ਕਰ ਦਈਏ ਕੋਈ ਮਾਨਤਾ ਨਾ?
ਕਰ ਦਿਓ ਜਿੰਨਾ ਵੀ ਕਰਨਾ ਤੁਸੀਂ, ਖੁੱਲ੍ਹਾ ਹੀ ਕਰ ਦਿਓ ਜਿੰਨਾ ਵੀ ਕਰਨਾ।
ਆਪ ਹੀ ਕਰ ਦਿਓ ਫਿਰ।
ਇਹ ਵੀਰ ਜੀ ਦੇ ਦਾਂਗੇ ਵੱਛੀ ਛਿਆਲੀ ਹਜ਼ਾਰ ਦੀ, ਛਿਆਲੀ ਹਜ਼ਾਰ ਦੀ ਦੇ ਦਾਂਗੇ।
ਛਿਆਲੀ ਹਜ਼ਾਰ ਦੀ। ਮੌਕੇ ਤੇ ਹੋਰ ਕਰ ਦੋਗੇ?
ਬਾਕੀ ਕੋਈ ਵੀਰ ਭਰਾ ਫੋਨ ਲਾਊਗਾ, ਕਰਾਂਗੇ ਮਾਨਤਾਨ, ਕੋਈ ਨਹੀਂ, ਇਹ ਨਹੀਂ ਗੱਲ ਵੀ ਫੋਨ ਲਾਵੇ ਕੋਈ, ਕਰਾਂਗੇ ਮਾਨਤਾਨ।
ਅੱਛਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ। ਠੀਕ ਆ। ਤੇ ਇੱਕ ਆ ਤਾਜੀ ਸੂਈ ਜੇ?
ਇਹ ਅੱਜ ਹੀ ਸੂਈ ਜੇ, ਮਨੇਰੇ ਸੂਈ ਜੇ, ਆਹ ਜੇਰ ਪਈ ਜੇ ਜੀ।
ਠੀਕ ਆ, ਅੱਜ ਸਵੇਰੇ ਸੂਈ ਆ ਤੇ ਆ ਜੇਰ ਵੀ ਇਹਨੇ ਪ੍ਰੋਪਰ ਪਾਤੀ ਆ ਜਿਹੜੀ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਘਰ ਵਾਲਿਆਂ ਦੇ ਪਹਿਲੇ ਸੂਏ ਅਸੀਂ ਬਾਰਾਂ ਕਿਲੋ ਚੋਇਆ, ਚਲੋ ਆਪਾਂ ਬਾਰਾਂ ਕਿਲੋ ਆਖਾਂਗੇ ਕਿਉਂ ਗਰਮੀ ਗੁਰਮੀ ਬੜੀ ਆ, ਇੱਕ ਪੱਠਾ ਦੱਥਾ ਵੀ ਨਹੀਂ ਹੈਗਾ।
ਅੱਛਾ, ਆਹ ਚਲੋ ਇਹੋ ਜਿਹਾ ਮੌਸਮ ਜਿੰਨਾ ਕੁ ਚੋਈ ਜਾਵੇ ਤਾਂ।
ਸਾਹੀਵਾਲ ਦਾ ਦੁੱਧ ਬਾਰਾਂ ਕਿਲੋ ਜਿਹੜਾ ਵੀਹਾਂ ਦੇ ਬਰਾਬਰ ਦਾ ਐਚ ਐਫ ਦੇ।
ਹਾਂਜੀ ਹਾਂਜੀ, ਤੋਰੋ ਹਾਂ ਫਿਰ ਇਹਨਾਂ ਵੀ ਇੱਕ ਵਾਰੀ।
ਹਾਂਜੀ ਹਾਂਜੀ।
ਬਾਕੀ ਥਣ ਇਹਦੇ ਕੋਲ ਵੀ ਆਪਾਂ ਦੇਖ ਸਕਦੇ ਹਾਂ, ਮੱਝਾਂ ਵਰਗਾ ਥਣ ਲੱਗਾ ਇਹਦੇ ਵੀ,
ਚੱਲ ਪੁੱਤ, ਚੱਲ ਚੱਲ
ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ। ਇਹ ਹੈ ਕਿ ਕੱਦ ਕਾਠ ਚੰਗਾ ਵਾ, ਇਹ ਤਾਜੀ ਸੂਈ ਹੋਣ ਕਰਕੇ ਥੋੜੀ ਲੱਪੇ ਲੁੱਪੇ 'ਚ ਲੱਗੀ ਆ।
ਚੱਲ ਚੱਲ।
ਥੋੜੀ ਬਹੁਤੀਆਂ ਧਾਰਾਂ ਧੂਰਾਂ ਵੀ ਇਹਦੀਆਂ ਕੱਢੀਆਂ ਵਾ, ਚਵਾਈ ਚਵੂਈ ਮਸਾ ਹੋਈ ਆ। ਲੈ ਜਾਓ ਜੀ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਤੇ ਕਿੰਨਾ ਫਿਰ ਮੁੱਲ ਰੱਖਦੀ ਹੈ ਵੀਰ ਜੀ ਇਹਦਾ?
ਇਹ ਦੇ ਦਈਏ ਪੈਂਤੀ ਦੀ ਵੀਰ ਜੀ।
ਪੈਂਤੀ ਹਜ਼ਾਰ ਦੀ।
ਹਾਂਜੀ, ਕਰ ਦਿਓ ਜਿੰਨੀ ਤੁਸੀਂ ਕਰਨੀ, ਕਰ ਕਰ ਦਿਓ, ਤੇਤੀ ਦੀ ਦੇ ਦਾਂਗੇ।
ਵਿੱਚੋਂ ਕਰਨੀ ਛੋਟ ਛਾੜ? ਦੋ ਹਜ਼ਾਰ ਕਰ ਦਈਏ? ਮੌਕੇ ਤੇ ਹੋਰ ਕਰ ਦੋਗੇ?
ਬਾਕੀ ਕਰਾਂਗੇ ਮਾਨਤਾਨ ਵੀਰ, ਕੋਈ ਫੋਨ ਲਾਊ ਕਰਾਂਗੇ ਤੇਤੀ ਚੋਂ ਮਾਨਤਾਨ ਕਰਕੇ ਕਰਾਂਗੇ।
ਠੀਕ ਆ। ਬਾਕੀ ਅਜੇ ਤਾਜੀ ਸੂਈ ਆ, ਸਾਰੀਆਂ ਗਰਮੀਆਂ ਦੁੱਧ ਚੋਣਾ ਵਾ ਇਹਨੇ।
ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਹਾਂ, ਦੇਖ ਸਕਦੇ, ਉਤਰਾਂ ਥੋੜਾ ਡਰਦੀ ਡਰਦੀ ਜੀ ਆ। ਤੇ ਬਾਕੀ ਇੱਕ ਆ ਗੱਬਣ ਜੀ ਹੁਣ, ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ।
ਆਹ ਗੱਭਣ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਹੈ?
ਵੀਰ ਜੀ, ਇਹ ਚੌਦਾਂ ਪੰਦਰਾਂ ਕਿਲੋ ਕੱਢੂਗੀ ਕਰਮਾਂ ਵਾਲੀ।
ਅੱਛਾ, ਤੋਰ।
ਹਾਂਜੀ, ਇਹ ਕੱਲ ਦੀਆਂ ਆਈਆਂ ਸਾਡੇ ਕੋਲ, ਚਾਰ ਕੱਲ ਆਈਆਂ ਸੀ, ਦੋ ਵੇਗੀਆਂ ਰਾਤੀ ਤੇ ਦੋ ਇਹ ਰਹਿ ਗਈਆਂ ਸੀ, ਤੇ ਇਹ ਸੂਪੀ ਆਣ ਕੇ।
ਅੱਛਾ ਅੱਛਾ,
ਹਾਂਜੀ ਹਾਂਜੀ, ਇਹ ਵੀ ਠੰਡੀ ਠੁੰਡੀ ਵੱਛੀ ਬਹੁਤ ਹੈਗੀ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ।
ਠੀਕ ਆ।
ਓਏ
ਹਾਂ, ਦੇਖ ਸਕਦੇ। ਚਲੋ ਤੋਰੋ ਇੱਕ ਵਾਰੀ,
ਹੋਰ
ਲੈ ਜਾਓ ਜੀ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ, ਜੇ ਇਹ ਵੱਛੀ ਸੂਈ ਹੋਵੇ ਤੇ ਚਾਲੀ ਹਜ਼ਾਰ ਦੀ ਆ, ਹੁਣ ਜਿਹਦੀ ਆਪਾਂ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪੈਂਤੀ ਹਜ਼ਾਰ ਦੀ।
ਹਾਂਜੀ, ਕਰਾਂਗੇ ਛੋੜ, ਕੋਈ ਵੀਰ ਭਰਾ ਫੋਨ ਲਾਊ, ਕਰਾਂਗੇ ਮਾਨਤਾਨ ਕਰਕੇ, ਸਾਂਭ ਤਾਂ ਛੱਡਾਂਗੇ ਵਿੱਚੋਂ ਜੀ, ਜਿਹਦਾ ਹਫਤਾ ਖੰਡ ਖੜਦੀ ਸਾਂਭ ਛੱਡਾਂਗੇ।
ਛੋਟ ਛਾਟ ਵਿੱਚੋਂ ਕਰ ਦੋਗੇ? ਠੀਕ ਆ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਜਿਹੜੀ ਗੱਭਣ ਆ ਉਹ ਪਾਸ ਕਰਕੇ ਖੜਨ, ਜਿਹੜੀਆਂ ਸੂਈਆਂ ਚਵਾਈ ਕਰਕੇ ਖੜਨ, ਤਸੱਲੀ ਕਰਕੇ ਆਪਣੀ ਖੜਨ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਹਾਂਜੀ, ਚਵਾਈ ਕਰਕੇ ਤਸੱਲੀ ਕਰਕੇ ਖੜਨਾ ਨਾ। ਠੀਕ ਹੈ ਜੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।